ਹੁਣ ਦਿੱਲੀ ਦਾ ਭਾਰਤ ਦੀ ਰਾਜਧਾਨੀ ਹੋਣਾ ਇੱਕ ਵਿਵਾਦ ਦਾ ਵਿਸ਼ਾ ਬਣ ਚੁੱਕਿਆ, ਇੱਕ ਰੌਲਾ ਬਣ ਚੁੱਕਿਆ, ਕਿਉਂਕਿ ਦਿੱਲੀ ਦੇ ਵੱਡੇ ਵੱਡੇ ਕੂੜੇ ਦੇ ਢੇਰ ਤੇ ਪੋਲਿਊਸ਼ਨ, ਉਸ ਕਰਕੇ ਤਾਂ ਦਿੱਲੀ ਪਹਿਲਾਂ ਹੀ ਬਦਨਾਮ ਸੀ, ਪਰ ਹੁਣ ਦਿੱਲੀ ਨੂੰ ਬਦਨਾਮੀ ਦਾ ਇੱਕ ਨਵਾਂ ਟੈਗ ਮਿਲ ਗਿਆ। ਉਹ ਟੈਗ ਹੈ Urban Heat Island. ਬਹੁਤ ਲੋਕਾਂ ਦਾ ਇਹ ਮੰਨਣਾ ਕਿ ਹੁਣ ਦਿੱਲੀ ਦੇ ਸਿਰ ਤੋਂ ਰਾਜਧਾਨੀ ਦਾ ਤਾਜ ਉਤਾਰ ਲੈਣਾ ਚਾਹੀਦਾ। ਕਿਉਂ? ਕਿਉਂਕਿ ਦੁਨੀਆ ਦੇ ਸਭ ਦੇਸ਼ਾਂ ਦੀਆਂ ਰਾਜਧਾਨੀਆਂ ਦੇ ਵਿੱਚੋਂ ਦਿੱਲੀ ਸਭ ਤੋਂ ਵੱਧ ਪੋਲਿਊਟਡ ਤੇ ਗੰਦੀ ਰਾਜਧਾਨੀ ਆ, ਜੋ ਭਾਰਤ ਦੇ ਲਈ ਬਦਨਾਮੀ ਆ, ਬੇਇੱਜ਼ਤੀ ਹੈ। ਇਸ ਕਰਕੇ ਦਿੱਲੀ ਦੀ ਜਗ੍ਹਾ ਤੇ ਹੁਣ ਕਿਸੇ ਹੋਰ ਸ਼ਹਿਰ ਨੂੰ ਭਾਰਤ ਦੀ ਰਾਜਧਾਨੀ ਬਣਾਇਆ ਜਾਵੇ। ਤੁਹਾਡਾ ਇਸ ਬਾਰੇ ਕੀ ਕਹਿਣਾ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਤੁਸੀਂ ਚਾਹੁੰਦੇ ਹੋ ਕਿ ਦਿੱਲੀ ਹੀ ਭਾਰਤ ਦੀ ਰਾਜਧਾਨੀ ਰਹੇ ਤਾਂ ਯੈਸ ਲਿਖਣਾ, ਜੇ ਚਾਹੁੰਦੇ ਹੋ ਕਿ ਹੋਰ ਸ਼ਹਿਰ ਰਾਜਧਾਨੀ ਬਣੇ ਤਾਂ ਨੋ ਲਿਖਣਾ। ਜੇ ਨੋ ਲਿਖੋਗੇ ਤਾਂ ਨਾਲ ਦੀ ਨਾਲ ਇਹ ਵੀ ਦੱਸ ਸਕਦੇ ਹੋ ਕਿ ਉਹ ਕਿਹੜਾ ਸ਼ਹਿਰ ਆ ਜੋ ਭਾਰਤ ਦੀ ਰਾਜਧਾਨੀ ਬਣਨ ਦੇ ਕਾਬਲ ਆ। ਇਹ ਨਵਾਂ ਬਦਨਾਮੀ ਦਾ ਮਿਲਿਆ ਟੈਗ Urban Heat Island ਕੀ ਹੈ, ਇਸ ਨੂੰ ਸਮਝਾਂਗੇ। ਇਹ ਦਿੱਲੀ ਦੇ ਵਿੱਚ ਜੋ ਵੱਧ ਪੋਲਿਊਸ਼ਨ ਫੈਲਿਆ ਹੈ, ਇਸ ਦੇ ਕਾਰਨ ਕੀ ਨੇ, ਕਿੰਨਾ ਪੋਲਿਊਸ਼ਨ ਫੈਲ ਚੁੱਕਿਆ ਹੈ, ਇੱਕ ਇੱਕ ਕਰਕੇ ਕੁਝ ਡੇਟਾਜ਼ ਤੇ ਕੁਝ ਤੱਥਾਂ ਦੇ ਆਧਾਰ ਤੇ ਸਭ ਕਾਸੇ ਨੂੰ ਜਾਣਾਂਗੇ, ਸਮਝਾਂਗੇ ਤੇ ਕਰਾਂਗੇ ਪੂਰੀ ਗੱਲਬਾਤ। ਤਾਂ ਚਲੋ ਕਰੀਏ ਸ਼ੁਰੂਆਤ।